ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬਾਸਮਤੀ ਬਾਰੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ, ਕਿਉਂਕਿ ਬਾਸਮਤੀ ਦੀ ਅਗੇਤੀ ਵਾਢੀ ਵੀ ਹੋਈ ਹੈ, ਕਾਫੀ ਥਾਵਾਂ 'ਤੇ ਵਾਢੀ ਚੱਲ ਰਹੀ ਹੈ। ਹੁਣ ਆਹ 2 ਦਿਨ ਮੌਸਮ ਆ ਜਿਹੜਾ ਉਹ ਖਰਾਬ ਰਹੂਗਾ। ਕੱਲ੍ਹ ਦਾ ਦਿਨ ਸੀਗਾ ਅਤੇ ਅੱਜ ਦਾ ਦਿਨ, ਬੁੱਧਵਾਰ, ਵੀਰਵਾਰ, ਅਤੇ ਕੱਲ੍ਹ ਨੂੰ ਹੋ ਸਕਦਾ ਵੀ ਜਿਹੜਾ ਮੌਸਮ ਆ ਹੌਲੀ ਹੌਲੀ ਸਾਫ਼ ਹੋਵੇ ਅਤੇ ਇਹ ਤੋਂ ਬਾਅਦ ਟੈਂਪਰੇਚਰ ਇੱਕਦਮ ਅੱਪ ਜਾਊਗਾ, 38 ਡਿਗਰੀ, 39 ਡਿਗਰੀ ਤਾਈਂ, 40 ਡਿਗਰੀ ਨੂੰ ਟੱਚ ਕਰ ਸਕਦਾ ਦਿਨ ਦਾ ਤਾਪਮਾਨ, ਵੱਧ ਤੋਂ ਵੱਧ ਤਾਪਮਾਨ। ਬਾਸਮਤੀ ਤੁਹਾਨੂੰ ਪਤਾ ਕਿਸਾਨ ਵੀਰੋ ਕਿ ਜੇ ਆਪਾਂ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੁੰਦੀ ਬਾਸਮਤੀ ਦੇ ਵਿੱਚ, ਜੇ ਆਪਾਂ ਚੰਗਾ ਝਾੜ ਅਤੇ ਕੁਆਲਿਟੀ ਲੈਣੀ ਆ, ਕਿਉਂਕਿ ਕੁਆਲਿਟੀ ਦੇ ਉੱਤੇ, ਦਾਣੇ ਦੀ ਕੁਆਲਿਟੀ ਦੇ ਉੱਤੇ ਹੀ ਜਿਹੜਾ ਹੈਗਾ ਰੇਟ ਨਿਰਭਰ ਕਰਦਾ ਅਤੇ ਝਾੜ ਦੇ ਉੱਤੇ ਆਪਣੀ ਰਿਟਰਨ ਨਿਰਭਰ ਕਰਦੀ ਹੁੰਦੀ, ਕਿਉਂਕਿ ਝਾੜ ਅਤੇ ਰੇਟ ਜੇ ਦੋਵੇਂ ਰਲ ਗਏ ਤਾਂ ਫਿਰ ਇਹ ਜਿਹੜਾ ਬਾਸਮਤੀ ਆ ਆਪਣੇ ਵਾਸਤੇ ਬਹੁਤ ਪ੍ਰੋਫਿਟ ਦਾ ਰਹਿੰਦਾ। ਪਰ ਜੇ ਆਪਾਂ ਜਨਰਲ ਵੀ ਗੱਲ ਕਰੀਏ ਕਿ ਝੋਨੇ ਨਾਲੋਂ ਆਪਾਂ ਨੂੰ ਜਿਹੜਾ, ਜੇ ਆਪਾਂ ਸਾਂਭ ਸੰਭਾਲ ਕੀਤੀ, ਸਹੀ ਥਾਂ ਲਵਾਈ ਕੀਤੀ, ਤਾਂ ਝੋਨੇ ਨਾਲੋਂ ਛੇਤੀ ਕੀਤਿਆਂ ਆਪਾਂ ਨੂੰ ਬਾਸਮਤੀ ਧੋਖਾ ਨਹੀਂ ਦਿੰਦਾ, ਜੇ ਆਪਾਂ ਖਰਚੇ ਵਾਲੇ ਪੱਖੋਂ ਅਤੇ ਰਿਟਰਨ ਵਾਲੇ ਪੱਖੋਂ ਦੇਖੀਏ। ਪਰ ਜਿਹੜਾ ਆਮ ਤੌਰ 'ਤੇ ਕਿਸਾਨ ਵੀਰ ਜਿਹੜੇ ਸਬਜ਼ੀ ਦੀ ਕਾਸ਼ਤ ਵਾਲੇ, ਆਲੂ ਵਾਲੇ ਕਿਸਾਨ ਵੀਰ ਆ, ਉਹ ਥੋੜ੍ਹੀ ਅਗੇਤੀ ਲਾਉਂਦੇ ਬਾਸਮਤੀ, ਅਤੇ ਉਹਦੇ ਵਿੱਚ ਵੀ ਜਿਹੜੀ ਘੱਟ ਸਮੇਂ ਵਾਲੀ ਕਿਸਮ ਖਾਸ ਤੌਰ 'ਤੇ ਜਿਹੜੀ ਹੁਣ ਤੱਕ ਲੱਗਦੀ ਆਈ 1509। ਤਾਂ ਜਿਵੇਂ ਕਿ ਹੁਣ ਮੌਸਮ ਦੇ ਵਿੱਚ ਚੇਂਜਸ ਆਈਆਂ ਨੇ, ਮੌਸਮ ਦਾ ਜਿਹੜਾ ਬਦਲਾਅ, ਹਰ ਸਾਲ ਜਿਹੜਾ ਟੈਂਪਰੇਚਰ ਅਪ ਹੋ ਰਿਹਾ, ਅਤੇ ਉਹਦੇ ਕਾਰਨ ਜਿਹੜਾ ਅਗੇਤੇ ਬਾਸਮਤੀ ਦੀ ਕੁਆਲਿਟੀ ਤਾਂ ਖਰਾਬ ਰਹਿੰਦੀ ਰਹਿੰਦੀ ਹੈ, ਕੁਆਲਿਟੀ ਡਾਊਨ ਰਹਿੰਦੀ ਹੈ ਥੋੜ੍ਹੀ ਜਿਹੀ। ਝਾੜ ਵੀ ਘਟਿਆ ਇਸ ਵਾਰ, ਝਾੜ ਵੀ ਘਟਿਆ, ਕਿਉਂਕਿ ਝਾੜ ਦੇ ਵਿੱਚ ਇਹ ਹੁੰਦਾ ਕਿ ਜਦੋਂ ਨਿਸਾਰੇ ਸਮੇਂ ਤੁਹਾਡੇ ਟੈਂਪਰੇਚਰ ਅਪ ਹੈ, ਪੋਲੀਨੇਸ਼ਨ ਪ੍ਰਭਾਵਿਤ ਹੋਣੀ ਆ, ਦਾਣੇ ਦਾ ਵਜ਼ਨ ਪ੍ਰਭਾਵਿਤ ਹੋਣਾ, ਫੋਕ ਵੀ ਬਣਨੀ ਆ, ਤਾਂ ਉਹਦੇ ਕਰਕੇ ਜਿਹੜਾ ਝਾੜ ਆ ਉਹ ਡਾਊਨ ਜਾਂਦਾ। ਅਤੇ ਜਿਹੜਾ ਅਗੇਤਾ ਬਾਸਮਤੀ ਆ ਉਹ ਕੁਆਲਿਟੀ ਪੱਖੋਂ ਵੀ ਥੋੜ੍ਹਾ ਜਿਹਾ ਦਾਣਾ ਉਹਦਾ ਚਾਕੀਨੈਸ ਜ਼ਿਆਦਾ ਹੁੰਦੀ ਆ, ਉਹਦੀ ਸਟਰੈਂਥ ਨਹੀਂ ਉਨੀ ਹੁੰਦੀ, ਦਾਣਾ ਜਿਹੜਾ ਟੋਟਾ ਜ਼ਿਆਦਾ ਬਣਦਾ ਅਤੇ ਉਹਦੇ ਕਰਕੇ ਉਹਦਾ ਰੇਟ ਵੀ ਬਹੁਤਾ ਚੰਗਾ ਨਹੀਂ ਮਿਲਦਾ। ਅਤੇ ਇਹਦੇ ਬਾਬਤ ਮੈਂ ਰੇਟ ਬਾਰੇ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀਗੀ। ਜਿਹੜਾ ਐਕਸਪੋਰਟ 'ਤੇ ਸ਼ਰਤ ਸੀਗੀ ਉਹ ਸੈਂਟਰ ਸਰਕਾਰ ਵੱਲੋਂ ਰਿਮੂਵ ਕੀਤੀ ਗਈ, $950 ਵਾਲੀ ਪ੍ਰਤੀ ਟਨ ਵਾਲੀ, ਅਤੇ ਇਹਦੇ ਕਰਕੇ ਜਦੋਂ ਐਕਸਪੋਰਟ ਦੀਆਂ ਕੰਸਾਈਨਮੈਂਟ ਸਾਈਨ ਹੋਣਗੀਆਂ, ਵੱਧ ਬਾਹਰ ਮੰਗ ਜਿਹੜੀ ਹੈਗੀ ਆ, ਔਡਰ ਆਉਣਗੇ, ਤਾਂ ਉਹਦੇ ਨਾਲ ਐਕਸਪੋਰਟ ਵਧੂਗੀ, ਤਾਂ ਫਿਰ ਜਿਹੜਾ ਹੈਗਾ ਵਪਾਰੀਆਂ ਦੇ ਵਿੱਚ ਖਿੱਚ ਵਧੂ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਬਾਸਮਤੀ ਉਹ ਖਰੀਦੀਏ, ਚੰਗੇ ਰੇਟ 'ਤੇ ਖਰੀਦੀਏ, ਕਿਉਂਕਿ ਜਿਹੜਾ ਹਰੇਕ ਨੇ ਆਪਦਾ ਸਟੋਕ ਰੱਖਣਾ ਹੁੰਦਾ। ਹੁਣ ਜਿਹੜੀ ਬਾਸਮਤੀ ਜਿਹੜੀ ਟੋਪ 'ਤੇ ਜੇ ਆਪਾਂ ਕਿਸਮ ਦੀ ਗੱਲ ਕਰੀਏ, ਕਿਸਮ ਦੇ ਵਿੱਚ ਕਿਸਾਨ ਵੀਰੋ ਦੇਖੋ, ਪੰਜਾਬ ਬਾਸਮਤੀ 7, ਪੂਸਾ ਬਾਸਮਤੀ 17 18, ਪੂਸਾ ਬਾਸਮਤੀ 1847, ਪੂਸਾ ਬਾਸਮਤੀ 1509, 1121, ਇਹ ਜਿਹੜੀਆਂ ਕਿਸਮਾਂ ਜ਼ਿਆਦਾ ਕਿਸਾਨ ਵੀਰਾਂ ਨੇ ਕਾਸ਼ਤ ਇਹਦੀ ਕੀਤੀ ਹੋਈ ਆ। 1692 ਆ, 1885 ਆ। ਜਿਹੜੀ ਪੂਸਾ ਬਾਸਮਤੀ 1121, 1885, ਤੁਹਾਡੀ ਪੰਜਾਬ ਬਾਸਮਤੀ 7 ਹੈ, 17 18, ਇਹ ਜਿਹੜੀਆਂ ਤੁਹਾਡੀਆਂ 1 ਤੋਂ 15 ਜੁਲਾਈ 'ਤੇ 7-8 ਜੁਲਾਈ ਤੋਂ ਲੈ ਕੇ 15 ਜੁਲਾਈ ਨੂੰ ਜਿਹੜੀ ਲਵਾਈ ਹੋਈ ਹੈ, ਮਹੀਨੇ ਦੀ ਪਨੀਰੀ ਲੱਗੀ ਹੈ, ਉਹਦਾ ਝਾੜ ਬਹੁਤ ਵਧੀਆ ਰਹਿਣ ਦੀ ਆਸ ਹੈ। ਉਹਦੇ ਵਾਸਤੇ ਜਿਵੇਂ ਤੁਹਾਨੂੰ ਦੱਸਿਆ ਕਿ ਗੋਹ ਸਮੇਂ ਆਪਾਂ ਜ਼ਰੂਰਤ ਅਨੁਸਾਰ ਇੱਕ ਤਾਂ NPK ਜੇ ਕਰ ਸਕਦੇ ਹਾਂ 13-0-45 ਜਾਂ ਬੋਰਨ ਅੱਧੀ ਡੋਜ਼ ਝੋਨੇ ਨਾਲੋਂ। ਜੇ ਆਪਾਂ ਉੱਧਰ 1 ਕਿੱਲੋ ਕਰਦੇ 13-0-45, ਇੱਧਰ ਅੱਧਾ ਕਿੱਲੋ ਕਰ ਲਓ, ਜੇ ਉੱਧਰ 2 ਕਿੱਲੋ ਕਰਦੇ ਕਿੱਲੋ ਕਰ ਲਓ। ਪਰ ਪਾਣੀ ਦੀ ਜਿਹੜੀ ਵਰਤੋਂ ਆ ਉਹ 150 ਤੋਂ 200 ਲੀਟਰ ਪ੍ਰਤੀ ਏਕੜ ਕਰੋ। ਅਤੇ ਇੱਕ ਉੱਲੀ ਨਾਸ਼ਕ ਜਿਹੜਾ ਖਾਸ ਤੌਰ 'ਤੇ 11-21 ਦੇ ਵਿੱਚ, 1509 ਦੇ ਵਿੱਚ ਅਤੇ ਤੁਹਾਡਾ ਜੇ ਮੈਂ ਕਹਾਂ 1692 ਦੇ ਵਿੱਚ ਗੋਭ ਸਮੇਂ 'ਤੇ ਨਿਸਾਰੇ ਤੋਂ ਪਹਿਲਾਂ ਪਹਿਲਾਂ ਜੇ ਰਿਪੀਟ ਕਰ ਸਕਦੇ ਤਾਂ ਬਹੁਤ ਵਧੀਆ, ਕਿਉਂਕਿ ਬਲਾਸਟ ਜਿਹੜੀ ਹੈਗੀ ਹੈ ਇਹ ਪ੍ਰਭਾਵਿਤ ਕਰਦੀ ਬਾਸਮਤੀ ਦੇ ਝਾੜ ਨੂੰ। ਉੱਥੇ ਤੁਹਾਡਾ ਜਿਹੜਾ ਹੈਗਾ ਇਹ ਜੁਲਾਈ ਦੇ ਪਹਿਲੇ ਪੰਦਰਵਾੜੇ ਵਾਲੀਆਂ ਕਿਸਮਾਂ ਦਾ ਝਾੜ ਸ਼ਾਨਦਾਰ ਰਹੂ। ਜਿਹੜੀ ਉਦੋਂ ਪਹਿਲਾਂ ਲੱਗੀ ਜੂਨ 'ਚ ਜਿਹੜੀ ਦਵਾਈ ਵਾਲੀ ਬਾਸਮਤੀ, ਉਹਦੀ ਨਾ ਤੁਹਾਨੂੰ ਕੁਆਲਿਟੀ ਮਿਲਣੀ ਨਾ ਝਾੜ ਮਿਲਣਾ। ਜਿੱਥੇ ਤੁਹਾਡੀ 1509 ਆ, 1509 ਜਿਵੇਂ ਅਗੇਤੀ ਦਾ ਝਾੜ ਡਾਊਨ ਗਿਆ, 1509 ਜਿਹੜੀ ਤੁਹਾਡੀ 20 ਜੁਲਾਈ ਤੋਂ ਬਾਅਦ ਵਾਲੀ ਹੋਊਗੀ ਉਹਦੀ ਪਰਫੋਰਮੈਂਸ ਵਧੀਆ ਰਹੂਗੀ, ਬਸ਼ਰਤੇ ਕਿ ਆਪਾਂ ਬਲਾਸਟ, ਬਲਾਈਟ ਅਤੇ ਤੁਹਾਡੀ ਸ਼ੀਥ ਬਲਾਈਟ ਹੋ ਗਈ, ਇਹਨਾਂ ਚੀਜ਼ਾਂ ਤੋਂ ਆਪਾਂ ਨਿਰੀਖਣ ਵੀ ਕਰਦੇ ਰਹੀਏ ਅਤੇ ਫਸਲ ਦੀ ਨਿਗਰਾਨੀ ਰੱਖੀਏ ਅਤੇ ਸਮੇਂ ਸਿਰ ਸਪਰੇਅ ਕਰੀਏ। ਇਹ ਤੋਂ ਇਲਾਵਾ ਜਿਹੜੀ ਹੈਗੀ ਆ ਬਾਸਮਤੀ 'ਚ ਗੋਭ ਦੀ ਸੁੰਡੀ, ਇਹਦਾ ਆਪਾਂ ਸਮੇਂ ਸਿਰ ਗੌਰ ਕਰਕੇ ਸਪਰੇਅ ਕਰਨੀ ਹੁੰਦੀ, ਕਿਉਂਕਿ ਬਾਸਮਤੀ ਜ਼ਿਆਦਾ ਅਟੈਕ ਕਰਦੀ, 2% 'ਤੇ ਹੀ ਇਹਦਾ ਜਿਹੜਾ ਇਕਨੋਮਿਕ ਥ੍ਰੈਸ਼ਹੋਲਡ ਲੈਵਲ ਆ ਸ਼ੁਰੂ ਹੋ ਜਾਂਦਾ। ਅਤੇ 1847 ਵੀ ਤੁਹਾਡੀ 1847 ਵੈਸੇ ਆਪਾਂ 10 ਜੁਲਾਈ ਤੋਂ ਲਾ ਸਕਦੇ ਹਾਂ, ਪਰ ਜਿਹੜੀ 15 ਜੁਲਾਈ ਤੋਂ ਬਾਅਦ ਲੱਗੀ ਆ 1847, ਮੇਰੇ ਹਿਸਾਬ ਨਾਲ ਜਿਹੜੀ ਕਿਸਮ ਹੈ 1847 ਅਤੇ 1885, ਇਹ ਜਿਹੜੀਆਂ ਹੈਗੀਆਂ ਨਿੱਖਰ ਕੇ ਸਾਹਮਣੇ ਆਉਣ ਦੀ ਆਸ ਆ ਕਿ ਇਹ ਸ਼ਾਨਦਾਰ ਕਿਸਮਾਂ ਬਣ ਕੇ ਨਿੱਤਰਨਗੀਆਂ। ਪਰ ਕਈ ਥਾਵਾਂ 'ਤੇ ਕਿਸਾਨ ਵੀਰਾਂ ਨੂੰ ਮੈਂ ਗੁਜ਼ਾਰਿਸ਼ ਵੀ ਕਰਦਾ ਹੁੰਦਾ, ਇਹ ਬੜੀ ਵੱਡੀ ਆਪਾਂ ਗਲਤੀ ਕਰਦੇ ਹਾਂ, ਆਪਣੀ ਯੂਰੀਆ ਦੀ ਡੋਜ਼ ਬਹੁਤ ਵਧਾ ਰਹੇ ਹਾਂ। ਬਾਸਮਤੀ ਜਿਹੜੀਆਂ ਖਾਸ ਤੌਰ 'ਤੇ ਜਿਵੇਂ 1847 ਹੈ, 1885 ਹੈ, ਇਹ ਬਲਾਈਟ ਅਤੇ ਬਲਾਸਟ ਤੋਂ ਰਜਿਸਟੈਂਟ ਕਰਕੇ ਇਹ ਜਿਹੀਆਂ ਵੈਰਾਈਟੀਆਂ ਇਹਨਾਂ ਨੂੰ ਸਹਿਣ ਬਲਾਸਟ ਅਤੇ ਬਲਾਈਟ ਤੋਂ ਜਿਹੜੀ ਸਹਿਣ ਸ਼ਕਤੀ ਇਹਨਾਂ ਦੇ ਵਿੱਚ ਪੈਦਾ ਕੀਤੀ ਗਈ ਸੀ 1847, 1885। ਪਰ ਜੇ ਆਪਾਂ ਯੂਰੀਆ ਵੱਧ ਪਾਵਾਂਗੇ ਤਾਂ ਹੌਲੀ ਹੌਲੀ ਇਹਨਾਂ ਦੇ ਵਿੱਚ ਅਟੈਕ ਸ਼ੁਰੂ ਹੋਊਗਾ, ਕਿਉਂਕਿ ਦਰਮਿਆਨੀ ਸਮਰੱਥਾ 1847 ਵੀ ਜਿਹੜੀ ਦਰਮਿਆਨੀ ਸਮਰੱਥਾ ਇਹਨਾਂ ਨੂੰ ਸਹਿਣ ਕਰਨ ਦੀ। ਪੁਰਾਣੀਆਂ ਵੈਰਾਈਟੀ ਅਤੇ ਲੰਬੇ ਸਮੇਂ ਵਾਲੀ ਕਿਸਮ 'ਚ ਜੇ ਆਪਾਂ ਗੱਲ ਕਰੀਏ ਤਾਂ ਮੁੱਛਲ ਦਾ ਝਾੜ ਵੀ ਬਹੁਤ ਚੰਗਾ ਰਹਿਣ ਦੀ ਆਸ ਹੈ, ਰੇਟ ਵੀ ਚੰਗਾ ਰਹਿਣ ਦੀ ਆਸ ਹੈ, ਬਸ਼ਰਤੇ ਕਿ ਉਹ 'ਚ ਆਪਾਂ ਬਲਾਸਟ ਵਾਸਤੇ ਸਾਰੇ ਸਮੇਂ, ਕਿਉਂਕਿ ਕਿਸਾਨ ਵੀਰਾਂ ਦੇ ਸਪਰੇਅ ਜਿਹੜੇ ਸੋਰੀ ਫੋਨ ਆ ਰਹੇ ਕਿ ਅਸੀਂ ਕਿਹੜੀ ਸਪਰੇਅ ਕਰੀਏ, ਫਸਲ ਸਾਡੀ ਗੋਭ 'ਚ ਮੁੱਛਲ ਖਾਸ ਤੌਰ 'ਤੇ। ਕਿਸਾਨ ਵੀਰ ਐਜ਼ੋਕਸੀਸਟ੍ਰੋਬਿਨ ਪਲੱਸ ਡਾਈਫੈਨਕੋਨਾਜ਼ੋਲ ਜਾਂ ਜਿਹੜੀ ਹੈਗੀ ਪਹਿਲਾਂ ਜਨੇਬ ਕਰ ਲਓ ਅਤੇ ਐਜ਼ੋਕਸੀ ਪਲੱਸ ਡਾਈਫੈਨਕੋਨਾਜ਼ੋਲ ਜਿਹੜੀ ਐਮਿਸਟਾਰ ਆ ਉਹਨੂੰ 10-12 ਦਿਨ 'ਤੇ ਰਿਪੀਟ ਕਰ ਦਿਓ। ਰਿਪੀਟ ਕਰਨੀ ਸਪਰੇਅ ਬੜੀ ਜ਼ਰੂਰੀ ਆ, ਵਰਨਾ ਤੁਹਾਡੇ ਜੇ ਬਲਾਸਟ ਦਾ ਅਟੈਕ ਆ ਗਿਆ ਤਾਂ ਤੁਹਾਡਾ ਇੱਕਦਮ ਝਾੜ ਜਿਹੜਾ ਹੈਗਾ ਮੁੱਛਲ 'ਚ ਖਾਸ ਤੌਰ 'ਤੇ 11, 21, 1509 ਇਹ ਥੱਲੇ ਡਿੱਗ ਪੈਣਾ। ਇਹ ਗੱਲ ਦਾ ਰੱਖਿਓ ਖਾਸ ਤੌਰ 'ਤੇ ਖਿਆਲ। ਪਰ 1885, 1847 ਕਿਸਾਨ ਵੀਰਾਂ ਵਾਸਤੇ ਮੈਨੂੰ ਆਸ ਆ ਕਿ ਇਸ ਵਾਰ ਜਿਹੜੀਆਂ ਹੈਗੀਆਂ ਇੱਕ ਚੰਗੀ ਕਿਸਮ ਬਣ ਕੇ ਉੱਭਰਨਗੀਆਂ, ਕਿਉਂਕਿ ਪੁਰਾਣਿਆਂ ਦੇ ਵਿੱਚ 1509 ਵੀ ਬੜੀ ਸ਼ਾਨਦਾਰ ਪ੍ਰਦਰਸ਼ਨ ਕਰਦੀ ਰਹੀ, ਰੇਟ ਵੀ ਇਹਦਾ ਚੰਗਾ ਮਿਲਦਾ। ਬਿਮਾਰੀਆਂ ਤੋਂ ਜੇ ਆਪਾਂ ਸਮੇਂ ਸਿਰ ਖਿਆਲ ਕਰੀਏ। ਪਰ ਯੂਰੀਆ ਬਾਰੇ ਮੈਂ ਕਹਿੰਦਾ ਹੁੰਦਾ ਕਿਸਾਨ ਵੀਰ ਨੂੰ, ਯੂਰੀਆ ਆਪਾਂ ਓਵਰਡੋਜ਼ ਪਾ ਰਹੇ ਹਾਂ ਬਾਸਮਤੀ ਦੇ ਵਿੱਚ, ਇਹ ਚੀਜ਼ ਆਪਣਾ ਜਿਹੜਾ ਹੈਗਾ ਨੁਕਸਾਨ ਕਰੂਗੀ। ਇਹ ਚੀਜ਼ ਦੇ ਨਾਲ ਹੀ ਬਿਮਾਰੀ ਵੱਧ ਪੈਂਦੀ। ਬਾਸਮਤੀ 'ਚ ਇੱਕਦਮ ਬਿਮਾਰੀ ਆ ਜੇ ਤਾਂ ਉੱਥੇ ਝਾੜ ਜਿਹੜਾ ਹੈਗਾ ਉਹਦਾ ਡਾਊਨ ਆ ਜਾਂਦਾ।
ਇਸ ਕਰਕੇ ਬਾਸਮਤੀ ਦੇ ਵਿੱਚ ਜਿਹੜੀ ਹੈਗੀ ਆਪਾਂ ਅੱਗੇ ਤੋਂ ਵੀ ਕੋਸ਼ਿਸ਼ ਕਰੀਏ। ਥੱਲੇ ਕਮੈਂਟ ਕਰਕੇ ਆਪਦੀ ਕਿਸਮ ਅਤੇ ਯੂਰੀਆ ਤੁਸੀਂ ਕਿੰਨੀ ਪਾਈ ਹੈ ਅਤੇ ਕਦੋਂ ਦੀ ਤੁਹਾਡੀ ਲਵਾਈ ਹੈ, ਇਹਦੇ ਬਾਰੇ ਜੇ ਤੁਸੀਂ ਵੱਢ ਲਿਆ ਝੋਨਾ ਤਾਂ ਉਹਦਾ ਝਾੜ ਜ਼ਰੂਰ ਦੱਸਿਆ ਜੀ ਬਾਸਮਤੀ ਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।